ਲੰਘੇ ਕੱਲ੍ਹ ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ ਔਰ ਸੁਰਜੀਤ ਸਿੰਘ ਰਖੜਾ ਆਪਣਾ ਸਪਸ਼ਟੀਕਰਨ ਸਾਂਝਾ ਕਰਨ ਜਾਂਦੇ ਨੇ। ਸਪਸ਼ਟੀਕਰਨ ਸਾਂਝਾ ਵੀ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਬਾਹਰ ਆ ਕੇ ਮੀਡੀਆ ਦੇ ਨਾਲ ਗੱਲਬਾਤ ਕਰਕੇ ਵੀ ਉਹ ਦੱਸਿਆ ਜਾਂਦਾ ਕਿ ਕੀ ਉਹਨਾਂ ਨੇ ਕਿਹਾ ਹੈ, ਕੀ ਨਹੀਂ ਕਿਹਾ। ਉਸੇ ਦਰਮਿਆਨ ਪਰਮਿੰਦਰ ਸਿੰਘ ਢੀਂਡਸਾ ਵੀ ਮੀਡੀਆ ਦੇ ਰੂਬਰੂ ਹੁੰਦੇ ਨੇ ਔਰ ਅਚਾਨਕ ਕੁਝ ਗੱਲਾਂ ਨੂੰ ਲੈ ਕੇ ਉੱਥੇ ਥੋੜ੍ਹਾ ਮਨਮੁਟਾਵ ਹੋ ਜਾਂਦਾ, ਥੋੜ੍ਹਾ ਬਹਿਸ ਬਸਈਆ ਹੋਣਾ ਸ਼ੁਰੂ ਹੋ ਜਾਂਦਾ, ਥੋੜ੍ਹਾ ਮਾਹੌਲ ਹੈ ਉਹ ਗਰਮਾਉਣ ਲੱਗ ਜਾਂਦਾ। ਪਰਮਿੰਦਰ ਸਿੰਘ ਢੀਂਡਸਾ ਕੁਝ ਗੱਲਾਂ ਤੋਂ ਗੁਰੇਜ਼ ਕਰਦੇ ਨੇ, ਕੁਝ ਸਵਾਲ ਤੋਂ ਕਹਿੰਦੇ ਗੁਰੇਜ਼ ਕੀਤਾ ਗਿਆ। ਪਰਮਿੰਦਰ ਸਿੰਘ ਢੀਂਡਸਾ ਨੂੰ ਲੈ ਕੇ ਵਿਵਾਦ ਤਾਂ ਪਹਿਲਾਂ ਹੀ ਬਣਿਆ ਹੋਇਆ ਸੀ। ਕਿਹਾ ਜਾ ਰਿਹਾ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਨਤਮਸਤਕ ਹੋਣਾ ਨਹੀਂ ਚਾਹੁੰਦੇ ਸੀ, ਕਿਉਂਕਿ ਸੂਤਰਾਂ ਮੁਤਾਬਕ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦਾ ਇਸ ਮਾਮਲੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪਰ ਹੁਣ ਨਤਮਸਤਕ ਹੋਏ, ਸਪਸ਼ਟੀਕਰਨ ਵੀ ਪੇਸ਼ ਕੀਤਾ। ਜ਼ਾਹਿਰ ਤੌਰ ਦੇ ਉੱਤੇ ਜਦੋਂ ਤੁਸੀਂ ਵਜ਼ੀਰੀਆਂ ਦੇ ਹੰਢਾਈਆਂ ਹੋਣ, ਜਦੋਂ ਤੁਸੀਂ ਕੈਬਨਿਟ ਦਾ ਹਿੱਸਾ ਰਹੇ ਹੋਵੋ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਵੀ ਜਾਰੀ ਕੀਤਾ, ਜੇ ਪ੍ਰਧਾਨ ਦੇ ਉੱਤੇ ਸਵਾਲ ਖੜ੍ਹਦੇ ਆ ਤਾਂ ਜ਼ਾਹਿਰ ਤੌਰ ਦੇ ਉੱਤੇ ਉਸ ਦੇ ਕੈਬਨਿਟ ਦੇ ਉੱਤੇ ਵੀ ਸਵਾਲ ਖੜ੍ਹਨਗੇ। ਜੇ ਡਿਪਟੀ ਸੀਐਮ ਦੇ ਉੱਤੇ, ਸੀਐਮ ਦੇ ਉੱਤੇ ਸਵਾਲ ਖੜ੍ਹਦੇ ਆ ਤੇ ਕੈਬਨਿਟ ਮੰਤਰੀਆਂ ਤੇ ਵੀ ਸਵਾਲ ਖੜ੍ਹਨਗੇ, ਕਿਉਂਕਿ ਜੇ ਕੋਈ ਕੁਤਾਹੀ ਕੀਤੀ ਗਈ ਹੈ, ਭਾਵੇਂ ਉਹ ਸੀਐਮ ਕਰੇ ਭਾਵੇਂ ਉਹ ਡਿਪਟੀ ਸੀਐਮ ਕਰੇ, ਤਾਂ ਉਸ ਦਾ ਕੈਬਨਿਟ ਵੀ ਉਦੋਂ ਜ਼ਿੰਮੇਵਾਰ ਠਹਿਰਾਇਆ ਜਾ ਸਕਦਾ ਹੈ ਜੇ ਉਹ ਕੈਬਨਿਟ ਆਪਣੇ ਕਾਰਜਕਾਲ ਦੇ ਵਿੱਚ ਚੁੱਪ ਰਿਹਾ ਹੋਵੇ, ਜਾਂ ਮਤਲਬ ਉਦੋਂ ਜੇ ਕੁਤਾਹੀ ਹੋਈ ਹੈ ਤੇ ਉਸ ਕੁਤਾਹੀ ਨੂੰ ਦੇਖ ਕੇ ਵੀ ਕੁਝ ਨਾ ਬੋਲਿਆ ਹੋਵੇ। ਇਹਨਾਂ ਗੱਲਾਂ ਦੇ ਆਧਾਰ ਦੇ ਉੱਤੇ ਸਪਸ਼ਟੀਕਰਨ ਦੇਣ ਨੂੰ ਸੱਦਿਆ ਗਿਆ ਸੀਗਾ 17 ਮੰਤਰੀਆਂ ਨੂੰ, 15 ਦਿਨ ਦਾ ਸਮਾਂ ਦਿੱਤਾ ਗਿਆ ਸੀ। ਔਰ ਉਸੇ ਦੇ ਵਿੱਚ ਜਿਹੜੇ ਲੀਡਰ ਨੇ, ਜਿਹੜੇ ਉਸ ਸਮੇਂ ਦੇ ਯਾਨੀ ਕਿ 2007 ਤੋਂ 17 ਦਰਮਿਆਨ ਕੈਬਨਿਟ ਮਿਨਿਸਟਰਸ ਰਹਿ ਚੁੱਕੇ ਨੇ, ਉਹਨਾਂ ਨੂੰ ਬੁਲਾਇਆ ਗਿਆ ਸੀ, ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ ਗਿਆ ਸੀ, ਸਪਸ਼ਟੀਕਰਨ ਜਿਹੜਾ ਉਹਨਾਂ ਤੋਂ ਮੰਗਿਆ ਗਿਆ ਸੀ। ਇਸ ਤੋਂ ਪਹਿਲਾਂ ਬਾਦਲ ਧੜੇ ਦੇ ਕੁਝ ਸੀਨੀਅਰ ਲੀਡਰਸ ਜਾ ਪਹੁੰਚੇ ਸੀਗੇ, ਉਹਨਾਂ ਨੇ ਸਪਸ਼ਟੀਕਰਨ ਦੇ ਦਿੱਤਾ ਸੀਗਾ। ਔਰ ਦੂਜੇ ਪਾਸੇ ਹੁਣ ਲੰਘੇ ਕੱਲ੍ਹ ਬਾਗੀ ਧੜਾ ਜਿਹੜਾ ਸੀਗਾ ਉਹਦੇ ਵਿੱਚੋਂ ਵੀ ਲੀਡਰਸ ਜਾ ਪਹੁੰਚੇ। ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਲੀਡਰ ਸੀਗੇ ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ ਔਰ ਸੁਰਜੀਤ ਸਿੰਘ ਰਖੜਾ ਪਹੁੰਚਦੇ ਨੇ, ਸਪਸ਼ਟੀਕਰਨ ਦਿੰਦੇ ਨੇ, ਪਰ ਪਰਮਿੰਦਰ ਸਿੰਘ ਢੀਂਡਸਾ ਥੋੜ੍ਹੇ ਤਲਖ ਹੋਏ ਨਜ਼ਰ ਆਉਂਦੇ ਨੇ। ਆਖਿਰ ਕਾਰਨ ਕੀ ਸੀ ਉਹਦੇ? ਆਓ ਉਹਨਾਂ ਦੇ ਕੋਲੋਂ ਹੀ ਸੁਣਦੇ ਹਾਂ।
ਤੁਸੀਂ ਸਾਰੇ ਜਾਣਦੇ ਹੋ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ, ਸਿੰਘ ਸਾਹਿਬਾਨ ਨੇ ਹੁਕਮ ਕੀਤਾ ਹੈਗਾ ਵੀ ਜਿੰਨਾ ਚਿਰ ਅਕਾਲ ਤਖਤ ਸਾਹਿਬ ਦਾ ਕੋਈ ਫੈਸਲਾ ਨਹੀਂ ਆਉਂਦਾ, ਓਨਾ ਚਿਰ ਕਿਸੇ ਨੇ ਕੋਈ ਟਿੱਪਣੀ ਇਸ ਸੰਬੰਧੀ ਨਹੀਂ ਕਰਨੀ। ਸੋ ਕਿਰਪਾ ਕਰਕੇ ਨਾ ਹੀ ਮੈਨੂੰ ਇਸ ਸੰਬੰਧੀ ਕੋਈ ਸਵਾਲ ਕਰੋ ਤੇ ਨਾ ਹੀ ਮੈਂ ਇਹਦਾ ਕੋਈ ਜਵਾਬ ਜਿਹੜਾ ਹੈ ਦੇਣਾ ਚਾਹੁੰਦਾ। ਉਹ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਆਊਗਾ ਉਹ ਸਾਨੂੰ ਪ੍ਰਵਾਨ ਹੈ ਬਸ।
ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ ਇਸ ਸੰਬੰਧ ਵਿੱਚ ਅਕਾਲ ਤਖਤ ਸਾਹਿਬ ਵੱਲੋਂ? ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ ਇਸ ਸੰਬੰਧ ਵਿੱਚ ਅਕਾਲ ਤਖਤ?
ਦੇਖੋ, ਤਾਂ ਅਕਾਲ ਤਖਤ ਸਾਹਿਬ ਦਾ ਪ੍ਰੈਰੋਗੇਟਿਵ ਹੈ। ਮੈਂ ਤਾਂ ਇਹ ਕਹਿਣਾ ਵੀ ਜੋ ਸਾਨੂੰ ਕੁਝ ਵੀ ਕਹਿਣਗੇ, ਜੋ ਸਾਨੂੰ ਸਜ਼ਾ ਲਾਉਣ, ਕੁਝ ਕਰਨ, ਅਸੀਂ ਉਹਦੇ ਵਾਸਤੇ ਹਾਜ਼ਰ ਹਾਂ।